ਕਿੱਡਾ ਪਰਉਪਕਾਰ ਕੀਤਾ। ਵੇਖੋ, ਆਪਾਂ ਇਹ ਦਰਸ਼ਨ ਕਰਦੇ, ਕਿਸੇ ਕਵੀ ਦੀ ਬੜੀ ਪਿਆਰੀ ਕਵਿਤਾ ਹੈ। ਉਹ ਕਹਿੰਦਾ ਕਿ ਕਹਿਰ ਕਹਿਰ ਲਾਹੌਰ ਦਾ ਸ਼ਹਿਰ ਬੋਲੇ, ਬਾਲਕ ਬਿਰਧ ਬੋਲੇ, ਨੌਜਵਾਨ ਬੋਲੇ, ਬੇਜਾਨ ਵੀ ਤੇ ਬੇਜ਼ੁਬਾਨ ਬੋਲੇ, ਐਪਰ ਮੂਲ ਨਾ ਨਰਮ ਜਈ ਜਾਨ ਬੋਲੇ। ਧੰਨ ਗੁਰੂ ਅਰਜਨ ਦੇਵ ਜੀ। ਐਪਰ ਮੂਲ ਨਾ ਨਰਮ ਜਈ ਜਾਨ ਬੋਲੇ, ਜਿਨ੍ਹਾਂ ਧਾਰਿਆ ਨੇਮ ਪ੍ਰੇਮ ਅੰਦਰ, ਉਹਨਾਂ ਕਾਸ ਨੂੰ ਜੀਭ ਹਿਲਾਵਣੀ ਸੀ, ਤਾੜੀ ਤੱਤੀਆਂ ਤਵੀਆਂ ਉੱਤੇ ਲਾਵਣੀ ਸੀ, ਕਿਉਂਕਿ ਜਗਤ ਵਿੱਚ ਠੰਡ ਵਰਤਾਵਣੀ ਸੀ। ਸੰਸਾਰ ਸੜਦਾ ਪਿਆ ਸੀ, ਸੰਸਾਰ ਤਪਦਾ ਪਿਆ ਸੀ, ਸੰਸਾਰ ਭੁੱਜਦਾ ਪਿਆ ਸੀ, ਤੇ ਮੇਰੇ ਪਾਤਸ਼ਾਹ ਨੇ ਕੀ ਕੀਤਾ? ਮੇਰੇ ਹਜੂਰ ਨੇ ਸਾਰਿਆਂ ਦੇ ਵੰਡੇ ਦੀ ਤਪਸ਼, ਉਹ ਸੇਕ, ਉਹ ਸਾੜਾ ਆਪਣੇ ਸਰੀਰ ਤੇ ਝੱਲ ਲਿਆ ਤੇ ਆਪਣੇ ਅੰਦਰ ਦੀ ਮਿਠਾਸ, ਆਪਣੇ ਅੰਦਰ ਦੀ ਠੰਡਕ ਸਾਰੇ ਜਗਤ ਨੂੰ ਵਰਤਾ ਦਿੱਤੀ।